ਤੀਹ ਸਿੰਘਾਂ ਨੇ ਤੀਹ ਹਜ਼ਾਰ ਫੌਜ ਨਾਲ ਇਹੋ ਜਿਹਾ ਮੁਕਾਬਲਾ ਕੀਤਾ ਕਿ ਤੀਹ ਹਜ਼ਾਰ ਫੌਜ ਦੀਆਂ ਚੀਕਾਂ ਕਢਾ ਦਿੱਤੀਆਂ। ਹੋ ਸਕਦਾ ਬਹੁਤ ਸਾਰੇ ਸਿੱਖਾਂ ਨੂੰ ਇਹ ਇਤਿਹਾਸਕ ਜੰਗ ਦਾ ਯਾਦ ਹੋਵੇ, ਹੋ ਸਕਦਾ ਕੁਝ ਭੈਣ ਭਰਾਵਾਂ ਨੂੰ ਇਹ ਇਤਿਹਾਸਕ ਜੰਗ ਨਾ ਯਾਦ ਹੋਵੇ, ਕਿਉਂਕਿ ਸਿੱਖ ਧਰਮ 'ਚ ਬਹੁਤ ਸਾਰੀਆਂ ਜੰਗਾਂ ਹੋਈਆਂ ਤੇ ਜੰਗਾਂ ਵੀ ਬਾ ਕਮਾਲ ਹੋਈਆਂ ਨੇ। ਲੇਕਿਨ ਕੁਝ ਜੰਗਾਂ ਜਿਹੜੀਆਂ ਹੁੰਦੀਆਂ ਨੇ, ਅਸੀਂ ਕਈ ਵਾਰ ਭੁੱਲ ਜਾਂਦੇ ਹਾਂ, ਤੇ ਜਦੋਂ ਤੁਹਾਡੇ ਵਰਗਾ ਕੋਈ ਭੈਣ ਭਰਾ ਸਾਂਝਾ ਕਰਦਾ ਆ ਅੱਜ ਸੋਸ਼ਲ ਮੀਡੀਆ ਤੇ, ਮਨ ਨੂੰ ਬੜੀ ਖੁਸ਼ੀ ਹੁੰਦੀ ਆ। ਤੁਸੀਂ ਸਭ ਜਾਣਦੇ ਹੋ ਕਿ ਤੀਹ ਸਿੱਖ ਜਿਹੜੇ ਸਨ, ਉਹ ਸਰਦਾਰ ਨਿਹੰਗ ਸਿੰਘ ਭਾਈ ਗੁਰਬਖਸ਼ ਸਿੰਘ ਦੀ ਅਗਵਾਈ ਵਿੱਚ ਸੱਚਖੰਡ ਦਰਬਾਰ ਸਾਹਿਬ ਵਿਖੇ ਉਦੋਂ ਉਹਨਾਂ ਨੇ ਜੰਗ ਕੀਤਾ ਜਦੋਂ ਅਫਗਾਨਿਸਤਾਨ ਦਾ ਸ਼ਾਸਕ ਅਬਦਾਲੀ ਸਤਾਰਾਂ ਸੌ ਇਕਾਹਠ ਬਾਹਠ ਦੇ ਨੀਅਰ ਅਬਾਊਟ, ਨੇੜੇ ਤੇੜੇ ਜਦੋਂ ਸੀ, ਉਹਨੇ ਆ ਕੇ ਸੱਚਖੰਡ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਯੋਜਨਾ ਬਣਾਈ। ਉਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਅਬਦਾਲੀ ਇੰਡੀਆ ਦੇ ਉੱਤੇ ਆ ਕੇ ਹਮਲਾ ਕਰਦਾ ਸੀ, ਇੱਕ ਸਿੱਖ ਹੀ ਸਨ ਜਿਹੜਾ ਉਹਦਾ ਵਿਰੋਧ ਕਰਦੇ ਸਨ। ਵੇਖੋ, ਜਿਵੇਂ ਅੱਜ ਕਈ ਤਰ੍ਹਾਂ ਦੇ ਲੋਕੀ ਦਾਅਵੇ ਕਰਦੇ ਨੇ ਰੱਖ ਰਖਈਆ ਸ਼ਕਤੀਆਂ, ਗੈਬੀ ਸ਼ਕਤੀਆਂ ਦਾ, ਉਦੋਂ ਕਿਸੇ ਦਾ ਗੈਬੀ ਸ਼ਕਤੀ, ਕਿਸੇ ਦਾ ਟੂਣਾ, ਕਿਸੇ ਦਾ ਕੀਤਾ ਕਰਾਇਆ ਅਬਦਾਲੀ ਤੇ ਨਹੀਂ ਹੋਇਆ। ਅਬਦਾਲੀ ਦਾ ਕੋਈ ਨੁਕਸਾਨ ਨਹੀਂ ਕਰ ਸਕੇ। ਜੇ ਨੁਕਸਾਨ ਕੀਤਾ ਤੇ ਸਿੰਘਾਂ ਨੇ ਕੀਤਾ। ਸਿੰਘ ਕੀ ਕਰਦੇ ਸੀ? ਜਦੋਂ ਅਬਦਾਲੀ ਆਉਂਦਾ ਸੀ ਲੁੱਟਣ, ਇੰਡੀਆ ਤੋਂ ਬਹੁਤ ਸਾਰਿਆ ਕੁਝ ਖੜਦਾ ਸੀ, ਔਰਤਾਂ ਨੂੰ ਲੁੱਟ ਕੇ ਲੈ ਜਾਂਦਾ ਸੀ, ਤਾਂ ਉਦੋਂ ਸਿੰਘ ਹੀ ਉਹਨਾਂ ਕੋਲੋਂ ਖੋਹ ਕੇ ਲਿਆਉਂਦੇ ਸੀ ਵਾਪਸ ਤੇ ਘਰੋਂ ਘਰੀ ਇੱਜ਼ਤ ਮਾਣ ਨਾਲ ਧੀਆਂ ਭੈਣਾਂ ਨੂੰ ਪਹੁੰਚਾਉਂਦੇ ਸਨ। ਤਾਂ ਹੋਇਆ ਵੀ ਵਾਕਿਆ ਇਵੇਂ, ਜਦੋਂ ਅਬਦਾਲੀ ਲੁੱਟ ਫੁੱਟ ਕੇ ਜਾ ਰਿਹਾ ਸੀ, ਸਿੰਘਾਂ ਨੇ ਉਹਨੂੰ ਲੁੱਟ ਲਿਆ ਤੇ ਉਹਨੂੰ ਬੜਾ ਗੁੱਸਾ ਚੜ੍ਹਿਆ। ਫਿਰ ਅਬਦਾਲੀ ਨੇ ਲਾਹੌਰ ਆ ਕੇ ਯੋਜਨਾ ਬਣਾਈ ਕਿ ਮੈਂ ਕਿਉਂ ਨਾ ਹੋਵੇ ਸਿੱਖਾਂ ਨਾਲ ਦੋ ਹੱਥ ਚੰਗੀ ਤਰ੍ਹਾਂ ਕਰਾਂ। ਤੇ ਕਿਹਾ ਜਾਂਦਾ ਕਿ ਤੀਹ ਹਜ਼ਾਰ ਦੀ ਫੌਜ ਲੈ ਕੇ ਇਹ ਲਾਹੌਰ ਤੋਂ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਚੱਲ ਪਿਆ। ਇੱਕ ਦਸੰਬਰ ਦੀ ਇਹ ਵਾਕਿਆ ਕਿਹਾ ਜਾਂਦਾ ਆ ਸਤਾਰਾਂ ਸੌ ਇਕਾਹਠ ਬਾਹਠ ਦਾ। ਉਸ ਸਮੇਂ ਜਿਹੜੇ ਸਰਦਾਰ ਨਿਹੰਗ ਸਿੰਘ ਸਨ, ਭਾਈ ਗੁਰਬਖਸ਼ ਸਿੰਘ ਜੀ, ਜਿਨ੍ਹਾਂ ਨੇ ਭਾਈ ਮਣੀ ਸਿੰਘ ਜੀ ਤੋਂ ਅੰਮ੍ਰਿਤ ਪਾਨ ਕੀਤਾ ਸੀ, ਤੇ ਇਹਨਾਂ ਦਾ ਪਿੰਡ ਵੀ, ਜਿਹੜੇ ਸਰਦਾਰ ਗੁਰਬਖਸ਼ ਸਿੰਘ ਆ, ਲਾਹੌਰ ਦੇ ਨਜ਼ਦੀਕ ਲੀਲਾ ਪਿੰਡ ਸੀ, ਕਿਉਂਕਿ ਉਦੋਂ ਸਾਰਾ ਹੀ ਇੱਕ ਜ਼ਿਲ੍ਹਾ ਲਾਹੌਰ ਹੁੰਦਾ ਸੀ। ਹੁਣ ਹੀ ਇਹ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਪਠਾਨਕੋਟ ਜਾਂ ਹੋਰ ਜ਼ਿਲ੍ਹੇ ਬਣੇ ਆ। ਪਹਿਲਾਂ ਇਕੱਲਾ ਇੱਕ ਲਾਹੌਰ ਹੀ ਸ਼ਹਿਰ ਹੁੰਦਾ ਸੀ, ਜਿਹਦੇ ਵਿੱਚ ਆਪਾਂ ਸਾਰੇ ਜਣੇ ਮਾਝੇ ਦੇ ਲੋਕ ਰਹਿੰਦੇ ਸਨ। ਤਾਂ ਫਿਰ ਕੀ ਹੋਇਆ ਕਿ ਇਹ ਸਰਦਾਰ ਗੁਰਬਖਸ਼ ਸਿੰਘ ਜੀ ਉਹਨਾਂ ਦੀ ਡਿਊਟੀ ਲੱਗੀ ਹੋਈ ਸੀ ਸੱਚਖੰਡ ਦਰਬਾਰ ਸਾਹਿਬ ਦੀ ਸੇਵਾ ਦੀ, ਤੇ ਉਹਨਾਂ ਦੇ ਨਾਲ ਤੀਹ ਸਿੰਘ ਸਨ। ਅਬਦਾਲੀ ਉੱਥੋਂ ਚੱਲ ਪਿਆ, ਸਿੰਘਾਂ ਨੂੰ ਪਤਾ ਲੱਗ ਗਿਆ। ਅਬਦਾਲੀ ਬੜਾ ਖੁਸ਼ ਕਿ ਸਿੰਘ ਤੇ ਮੇਰਾ ਨਾਂ ਸੁਣ ਕੇ ਭੱਜ ਗਏ ਹੋਣੇ ਆ, ਦਰਬਾਰ ਸਾਹਿਬ ਖਾਲੀ ਕਰ ਗਏ ਹੋਣੇ ਆ। ਪਰ ਸਿੰਘਾਂ ਨੂੰ ਉੱਧਰ ਵਿਆਹ ਜਿੰਨਾ ਚਾਅ ਸੀ। ਹਰ ਸਿੰਘ ਇੱਕ ਦੂਜੇ ਤੋਂ ਪਹਿਲਾਂ ਸ਼ਹੀਦੀ ਪ੍ਰਾਪਤ ਕਰਨ ਦੀ ਯੋਜਨਾ ਬਣਾ ਰਿਹਾ ਸੀ। ਇਤਿਹਾਸ ਦੇ ਪੰਨੇ ਇਹ ਕਹਿੰਦੇ ਨੇ, ਜਿਸ ਸਾਈਡ ਤੇ ਆਪਾਂ ਅਕਾਲ ਤਖਤ ਸਾਹਿਬ ਹੈ, ਉਸ ਸਾਈਡ ਦੇ ਉੱਤੇ ਸਰਦਾਰ ਸ਼ਹੀਦ ਭਾਈ ਗੁਰਬਖਸ਼ ਸਿੰਘ ਜੀ ਦੀ ਮਿੱਠੀ ਯਾਦ 'ਚ ਸਥਾਨ ਬਣਿਆ ਹੋਇਆ ਆ, ਜਾਂ ਜਿਹੜੇ ਭੈਣ ਭਰਾ ਜਾਣਦੇ ਉਹਨਾਂ ਨੂੰ ਉੱਥੋਂ ਦੀ ਹਿਸਟਰੀ ਬਾਰੇ ਪਤਾ ਆ।
ਕਿਹਾ ਜਾਂਦਾ ਕਿ ਫਿਰ ਸਿੰਘਾਂ ਨੇ ਆਨੰਦ ਸਾਹਿਬ ਦਾ ਪਾਠ ਕੀਤਾ, ਪਾਠ ਕਰਨ ਤੇ ਦੇਗ ਤਿਆਰ ਕੀਤੀ, ਦੇਗ ਤੋਂ ਕੜਾਹ ਪ੍ਰਸ਼ਾਦ ਵਰਤਾਇਆ। ਫਿਰ ਸਿੰਘ ਜਿਹੜੇ ਤਿਆਰ ਬਰ ਹੋ ਕੇ ਆਪਣੇ ਮੋਰਚਿਆਂ ਤੇ ਬੈਠ ਗਏ। ਸਿਰਫ ਤੀਹ ਸਿੰਘ, ਤੇ ਤੀਹ ਸਿੰਘਾਂ ਦੇ ਕੋਲ ਬਹੁਤੇ ਵੱਡੇ ਹਥਿਆਰ ਵੀ ਨਹੀਂ ਸਨ। ਤੁਹਾਨੂੰ ਪਤਾ ਸਿੰਘਾਂ ਦੇ ਕੋਲ ਆਮ ਤੌਰ ਤੇ ਕਿਰਪਾਨਾਂ, ਨੇਜੇ ਜਾਂ ਤੀਰ ਕਮਾਨ ਹੀ ਹੁੰਦੇ ਸਨ। ਤਾਂ ਉਧਰ ਅਬਦਾਲੀ ਕੋਲ ਫਿਰ ਤੁਹਾਨੂੰ ਪਤਾ ਹਰ ਤਰ੍ਹਾਂ ਦੇ ਸਾਧਨ ਸਨ। ਜਦੋਂ ਅਬਦਾਲੀ ਅੰਮ੍ਰਿਤਸਰ ਦੇ ਧਰਤੀ ਤੇ ਪੁੱਜਦਾ ਤੇ ਉਹਨੂੰ ਇਹ ਕਿ ਸਿੰਘ ਛੱਡ ਕੇ ਮੈਦਾਨ ਭੱਜ ਚੁੱਕੇ ਹੋਣੇ, ਮੇਰਾ ਤੇ ਟੌਰ ਹੀ ਬੜਾ, ਕਿਉਂਕਿ ਉਹਨੇ ਇੰਡੀਆ ਨੂੰ ਲੁੱਟਿਆ ਸੀ, ਇੰਡੀਆ ਨੂੰ ਕੁੱਟਿਆ ਵੀ ਚੰਗੀ ਤਰ੍ਹਾਂ ਸੀ। ਤੇ ਉਹ ਹਿਸਟਰੀ ਜੇ ਆਪਾਂ ਪੜ੍ਹੀਏ ਤੇ ਫਿਰ ਪਤਾ ਲੱਗਦਾ ਕਿ ਅਬਦਾਲੀ ਵੀ ਇੱਕ ਤਾਕਤਵਰ ਬੰਦਾ ਸੀ। ਤਾਕਤਵਰ ਤੋਂ ਭਾਵ ਕੀ ਹੈਗਾ ਕਿ ਉਹ ਵੀ ਜੁਰਤ ਰੱਖਦਾ ਸੀ ਇੰਡੀਆ ਨੂੰ ਲੁੱਟਣ ਦੀ, ਤਦੇ ਲੁੱਟ ਕੇ ਲੈ ਜਾਂਦਾ ਸੀ। ਲੇਕਿਨ ਸਿੱਖ ਜਿਹੜੇ ਸੀ ਇਹ ਉਹਨੂੰ ਲੁੱਟਣ ਨਹੀਂ ਸੀ ਦਿੰਦੇ। ਸਿੱਖ ਵੀ ਇੱਕ ਵੱਡੀ ਜੁਰਤ ਰੱਖਦੇ ਸੀ। ਇਸ ਕਰਕੇ ਜਿਹੜਾ ਜੰਗ ਜਿਹੜੀ ਆ ਫਿਰ ਇੱਥੇ ਇੱਕ ਦਸੰਬਰ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਹੁੰਦੀ ਆ, ਜਿਸ ਵਿੱਚ ਸਿੰਘ ਇੱਕ ਅਜਿਹਾ ਹਮਲਾ ਕਰਦੇ ਉਹਦੀ ਤੀਹ ਹਜ਼ਾਰ ਫੌਜ ਤੇ, ਉਹ 'ਚ ਹਫੜਾ ਦਫੜੀ ਪੈ ਜਾਂਦੀ ਆ। ਅਬਦਾਲੀ ਘਬਰਾ ਜਾਂਦਾ, ਉਹਦੀ ਫੌਜ ਘਬਰਾ ਜਾਂਦੀ ਵੀ ਇਹ ਕੀ ਬਣਿਆ, ਇੱਥੇ ਤੇ ਤੀਹ ਸਿੰਘ ਸਨ ਤੇ ਸਾਨੂੰ ਤਾਂ ਪਤਾ ਲੱਗਾ ਸੀ ਤੀਹ ਹੈਗੇ ਨੇ, ਪਰ ਇਹ ਤੇ ਬਹੁਤ ਜ਼ਿਆਦਾ ਨੇ, ਇਹਨਾਂ ਸਾਡੀ ਫੌਜ ਬਹੁਤ ਸਾਰੀ ਮਾਰ ਦਿੱਤੀ। ਕਿਹਾ ਜਾਂਦਾ ਕਿ ਸ਼ਾਮਾਂ ਤੱਕ ਬਹੁਤ ਜ਼ਿਆਦਾ ਅਬਦਾਲੀ ਦਾ ਨੁਕਸਾਨ ਹੋ ਗਿਆ। ਫਿਰ ਕੀ ਹੋਇਆ, ਜੰਗ ਚੱਲਦਿਆਂ ਚੱਲਦਿਆਂ ਸਿੰਘ ਵੀ ਸ਼ਹੀਦ ਹੁੰਦੇ ਗਏ, ਕਿਉਂਕਿ ਤੀਹ ਸਿੰਘ ਤੇ ਇੱਕ ਪਾਸੇ ਤੀਹ ਹਜ਼ਾਰ ਦਾ ਹੋਣਾ ਇਹ ਇੱਕ ਬੜੀ ਵੱਡੀ ਗੱਲ ਸੀ। ਪਤਾ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਸਿੰਘਾਂ ਦੇ ਵਿੱਚ ਭਰਿਆ ਆ, ਕਿਉਂਕਿ ਕੱਲਾ ਕੱਲਾ ਬੰਦਾ ਹੀ ਲੱਖ ਲੱਖ ਬੰਦੇ ਨਾਲ ਲੜ ਜਾਂਦਾ ਰਿਹਾ, ਜਿਵੇਂ ਤੁਸੀਂ ਸਭ ਜਾਣਦੇ ਹੋ ਚਮਕੌਰ ਸਾਹਿਬ ਦਾ ਜੰਗ ਨੂੰ ਤੇ ਹੋਰ ਵੀ ਬਹੁਤ ਸਾਰੀਆਂ ਜੰਗਾਂ ਨੂੰ। ਤੇ ਇਸ ਕਰਕੇ ਜਦੋਂ ਇੱਥੇ ਅਬਦਾਲੀ ਦੇ ਨਾਲ ਅਫਗਾਨੀਆਂ ਦੇ ਨਾਲ ਝਗੜਾ ਹੋ ਲੜਾਈ ਹੋ ਰਹੀ ਸੀ, ਤਾਂ ਫਿਰ ਅਖੀਰ ਤੇ ਸ਼ਹੀਦ ਭਾਈ ਗੁਰਬਖਸ਼ ਸਿੰਘ, ਜਿਨ੍ਹਾਂ ਨੂੰ ਨਿਹੰਗ ਸਿੰਘ ਵੀ ਕਿਹਾ ਜਾਂਦਾ, ਇੱਕ ਦਸੰਬਰ ਵਾਲੇ ਦਿਨ ਉਹਨਾਂ ਵੀ ਫਿਰ ਤੇਗਾ ਖਿੱਚ ਕੇ ਲਿਆਂਦਾ ਤੇ ਫਿਰ ਦੁਸ਼ਮਣ ਤੇ ਟੁੱਟ ਕੇ ਪੈ ਗਏ ਤੇ ਬਹੁਤ ਸਾਰੇ ਦੁਸ਼ਮਣਾਂ ਨੂੰ ਮਾਰ ਮੁਕਾਇਆ। ਪਰ ਕੁਦਰਤ ਦੇ ਰੰਗ ਇਹ ਸੀ ਕਿ ਉਹ ਵੀ ਸ਼ਹੀਦ ਹੋ ਗਏ। ਕਹਿਣ ਤੋਂ ਭਾਵ ਕਿ ਸਿੰਘਾਂ ਨੇ ਆਪਣੇ ਜਿਉਂਦੇ ਜੀ ਸੱਚਖੰਡ ਦਰਬਾਰ ਸਾਹਿਬ 'ਚ ਅਬਦਾਲੀ ਨੂੰ ਵੜਨ ਨਹੀਂ ਦਿੱਤਾ। ਮੈਂ ਅੱਜ ਸਰਦਾਰ ਗੁਰਬਖਸ਼ ਸਿੰਘ ਜੀ ਹੁਣਾਂ ਨੂੰ ਅਤੇ ਉਹਨਾਂ ਦੇ ਤੀਹ ਸਿੰਘਾਂ ਨੂੰ, ਜਿਨ੍ਹਾਂ ਨੇ ਸਤਾਰਾਂ ਸੌ ਇਕਾਹਠ ਬਾਹਠ ਦੇ ਵਿੱਚ ਇੱਕ ਵੱਡੀ ਜੰਗ ਲੜੀ ਸੀ, ਉਹਨਾਂ ਨੂੰ ਦੋਵੇਂ ਹੱਥ ਜੋੜ ਕੇ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦਾ ਹਾਂ ਤੇ ਆਸ ਕਰਦਾ ਕਿ ਤੁਸੀਂ ਵੀ ਉਹਨਾਂ ਨੂੰ ਜ਼ਰੂਰ ਯਾਦ ਕਰੋਗੇ, ਇਸ ਮਹਾਨ ਯੋਧੇ ਨੂੰ, ਇਸ ਮਹਾਨ ਖਾਲਸੇ ਨੂੰ, ਇਸ ਮਹਾਨ ਵੀਰ ਨੂੰ ਕਿ ਜਿਹਨੇ ਅਫਗਾਨੀਆਂ ਦੀਆਂ ਚੀਕਾਂ ਕਢਵਾ ਕੇ ਰੱਖ ਦਿੱਤੀਆਂ। ਤੇ ਤੁਸੀਂ ਬਾਕੀ ਜੰਗਾਂ ਵੀ ਜਾਣਦੇ ਹੋ ਸਿੰਘਾਂ ਦੀਆਂ। ਇਸ ਕਰਕੇ ਮੈਂ ਅੱਜ ਦੇ ਦਿਹਾੜੇ ਤੇ ਇੱਕ ਦਸੰਬਰ ਤੇ ਉਹਨਾਂ ਨੂੰ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦਾ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka.